ਮਾ ਥੱਲੇ ਡਿੱਗੇ ਰਹਾ ਆ ਗਿਆ ਡੇ ਥੱਲੇ ਆ ਗਿਆ ਓਕੇ ਥੰਨੇ ਚੱਗੇ ਤੋਤਾ ਦੇਖੀ ਆ ਮੈਂ ਕਿਥੇ ਜਾਣਾ ਪਾਜੀ ਕੀ ਨਾਮ ਆਪਣਾ ਜੀ ਮੇਰਾ ਨਾਮ ਅਰਜੰਦਰ ਸਿੰਘ ਆ ਜੀ ਇਹ ਕੀ ਗੱਲ ਹੋਈ ਆ ਜੀ ਇਹ ਜੀ ਜੋ ਲਗਾਤਾਰ ਬਰਸਾਤ ਹੋ ਰਹੀ ਆ ਸਭ ਨੂੰ ਪਤਾ ਹੀ ਆ ਇਹਦੇ ਚੱਲਿਆ ਸਾਡੇ ਚਾਚਾ ਜੀ ਨੇ ਸਾਡੇ ਗਵਾਨ ਵਿੱਚ ਤੋਤਾ RAM ਜੀ ਇੱਕ ਔਗੜੀ ਪਰਿਵਾਰ ਦੇ ਨਾਲ ਹੀ ਸੰਬੰਧ ਰੱਖਦੇ ਨੇ ਇਹਨਾਂ ਦੇ ਮਕਾਨ ਕੱਚੇ ਸੀਗੇ ਪੁਰਾਣੇ ਸੀਗੇ ਲਗਾਤਾਰ ਬਰਸਾਤ ਹੋਣ ਦੇ ਨਾਲ ਇਹ ਡਿੱਗੇ ਆ ਜੀ ਇਹਨਾਂ ਦਾ ਸਾਰਾ ਸਮਾਨ ਵਿੱਚ ਰਹਿ ਗਿਆ ਜੋ ਬਹੁਤ ਭਾਰੀ ਨੁਕਸਾਨ ਹੋਇਆ ਜੋ ਰਾਸ਼ਨ ਪਾਣੀ ਇਹਨਾਂ ਦੀਆਂ ਫਰਿੱਜਾਂ ਕੂਲਰ ਜੋ ਵੀ ਸੀਗਾ ਵਿੱਚ ਹੀ ਰਹਿ ਗਿਆ ਜੀ ਸਮਾਨ ਅੰਦਾਜ਼ਨ ਕਿੰਨਾ ਕੁ ਨੁਕਸਾਨ ਹੋਇਆ ਹੋਗਾ ਜੀ ਅੰਦਾਜ਼ਨ ਵੇਖੋ ਜੀ ਜੋ ਵੀ ਇਹਨਾਂ ਦਾ ਸਮਾਨ ਹੈਗਾ ਜੀ ਕੋਈ ਲੱਖ 2 ਦਾ ਉਹ ਹੋ ਗਿਆ ਨਾਲ ਜਿਹੜੇ ਮਕਾਨ ਸੀਗੇ ਦੋ ਇਹ ਵੀ ਡਿੱਗੇ ਆ ਜੀ ਕਿਹੜਾ ਪਿੰਡ ਜੀ ਪਠੀਆਂ ਜੀ ਪਿੰਡ ਠੀਕ ਹੈ ਨਿੰਤਰ ਦਿੱਲਤ ਜਾਂ ਮਾਰਲੇ ਵੀ ਆ ਕਰ ਤੇ ਨਾ ਭਾਈ ਕੋਈ ਪੁੱਤਰ ਨਹੀਂ ਨਾ ਪਹਿਲਾ ਇਹ ਥੋੜੀ ਗੱਲ ਵਿੱਚ ਚੱਲ ਰਹੀ ਹੈ ਅੱਧਰੋਂ ਬੋਲਦੇ ਕਿ ਇਧਾਨੇ ਤੇ ਆ ਪਹਿਲੇ ਪਿੰਨ ਉੱਥੇ ਕੰਦਰ ਦੇ ਦਰਵਾਜ਼ੇ ਦਾ ਪਤਾ ਹੈ ਜੀ ਆਹ ਹੈ ਜੀ ਕਾਹੇ ਵੀ ਜਨਾਬ ਹਾਂ ਮਚੀਤਾ ਕਮਾਜੀ ਪਾਣੀ ਹੈ ਨਾ ਜਾਵਾ ਤੁਨੂੰ ਖਾਲੀ ਘਰ ਤਾਂ ਮਖਾਨ ਲਾਜ ਗੋਹੋਂ ਦੇਖਾਂ ਨਹੀਂ ਮੈਂ ਨਹੀਂ ਕੋਈ ਕੋਈ ਨਹੀਂ ਹੋ ਜਾਣਾ ਆ ਵੀ ਅੰਦਰ ਦਾ ਕੀ ਹਾਲ ਹੋਣਾ ਹੈ ਇਹ ਮੈਂ ਆਪਾਂ ਯਾਰ ਮੈਂ ਉੱਥੇ ਆ ਜਾ ਬਰਾ ਨਾ ਕੋਈ ਰਹਾਂ ਉਹ ਜਿਹੜਾ ਹੈ ਨਾਲ ਪਰਾਂ ਹੈ ਕੀ ਬੰਦ ਚੱਲਦਾ ਹੈ ਤਾਂ ਜਿਹੜਾ ਦੋ ਗੁਰੇਵਾ ਤੇ ਇਹ ਚੱਲ ਨੂੰ ਲੈਣਾ ਆਪਣੀ ਆਖਰ ਦੇ ਮਾਈ ਜੀ ਨਹੀਂ ਖਾਵੇ ਤੇ ਹਾਂਜੀ ਕੀ ਨਾਂ ਆਪਣਾ ਜੀ ਅਰਬੀਤਪੁਰ ਭਾਈ ਕਿੰਨਾ ਕ ਨੁਕਸਾਨ ਹੋਇਆ ਆਪਣਾ ਜੀ ਬੜਾ ਕਿਸਾਨ ਆ ਪਾਈ ਲੀਏ ਸਾਰੇ ਭਿੰਜੜੇ ਨਾਲੇ ਕਰ ਬਾਲ ਨਾ ਲੱਕੜੀ ਨਾ ਹੀ ਆ ਨਾ ਕਰੋ ਖਾਂਡੇ ਭੂਆ ਕਰੋ ਰੋਟੀ ਪਾਣੀ ਇੱਕ ਦਾ ਮਾਰਾਂ ਗੋਟਾ ਖਾ ਲਈ ਨੇ ਹਾਂ ਜੀ ਨਾ ਹੜੇ ਕਰ ਰਹੇ ਕੋੜ ਦੇ ਅੰਦਰ ਹੜਾ ਅੰਦਰ ਦੇਖੋ ਪਿੰੂ ਕਿਤਾ ਉਹ ਕੇ ਫਾਨੇ ਨੇ ਰਿਆ ਰਿਆ ਕੇ ਜਗਾਰੇ ਕਾਣ ਦੇ ਆ ਦੇਖੋ ਜੀ ਪਿੰਡ ਦੇ ਵਿੱਚ ਥਾਂ ਥਾਂ ਦੇ ਜਿੰਨੇ ਵੀ ਇਹ ਸਾਸੀ ਬਾੜੀ ਦੇ ਚਾਹ ਆਪਣੇ ਮਸੀਹ ਭਾਈ ਚੜੇ ਆ ਲਿਆਂਦੇ ਕੱਚੇ ਘਰ ਹੀ ਉਹ ਸਾਰੇ ਢਾ ਕੇ ਹੀ ਹੋ ਗਏ ਨੇ ਸਾਰਿਆਂ ਦੇ ਸਮਾਨ ਕੱਢ ਕੇ ਬਾਹਰ ਰੱਖ ਲਏ ਗਏ ਨੇ ਕੁਝ ਤਾਂ ਆਪਣੇ ਸਗੇ ਸਬੰਧੀਆਂ ਚਾਹ ਕਿਸੇ ਹੋਰ ਦੇ ਕੋਲ ਚੜੇ ਹੋ ਗਏ ਨੇ ਸਾਰਿਆਂ ਦਾ ਰਸਣ ਪਾਣੀ ਸਭ ਕੁਝ ਪਹਿੰਚ ਚੁਕਿਆ ਇਹਨਾਂ ਲਈ ਜਰੂਰ ਛਾੜ ਲੈਣੀ ਚਾਹੀਦੀ ਆ ਇਹ ਬਹੁਤ ਟਾਈਮ ਤੋਂ ਲੜ ਕੇ ਆ ਰਹੇ ਨੇ ਬਹੁਤ ਸਾਡੀਆਂ ਸਕੀਮਾਂ ਹੁੰਦੀਆਂ ਨੇ ਸੈਂਟਰ ਦੀਆਂ ਪੰਜਾਬ ਸਰਕਾਰ ਦੀਆਂ ਵੀ ਪਰ ਇਹ ਲੋਕਾਂ ਨੂੰ ਫਾਇਦਾ ਨਹੀਂ ਦਿੱਤਾ ਗਿਆ ਜੀ ਅਜੇ ਤੱਕ ਕਿਸੇ ਨੇ ਬਹੁਤ ਪੰਚਾਇਤਾਂ ਵੀ ਆਈਆਂ ਬਹੁਤ ਸਰਕਾਰਾਂ ਵੀ ਆਈਆਂ ਜਿਨ੍ਹਾਂ ਨੇ ਅਜੇ ਤੱਕ ਇਹਨਾਂ ਨੂੰ ਕੋਈ ਫਾਇਦਾ ਨਹੀਂ ਦਿੱਤਾ ਇਹਨਾਂ ਦੀਆਂ ਛੱਟਾਂ ਅੱਜ ਵੀ ਆ ਵੇਖ ਲੋ ਜੀ ਕਾਨੇ ਪਾਏ ਹੋਏ ਨੇ ਤੁਸੀਂ ਉੱਪਰ ਦੇਖ ਸਕਦੇ ਹੋ ਜੀ ਇਹ ਕਾਨਿਆਂ ਦੀਆਂ ਹੀ ਬਣੀਆਂ ਆ ਸੋਈ ਪਾਈ ਆ ਜੀ ਕਮਾੜਦੀ ਇਦਾਂ ਦੇ ਬਹੁਤ سارے ਘਰ ਨੇ ਗਰੀਬ ਜਿਹੜੇ ਪਤਾ ਨਹੀਂ ਕਿਹਨਾਂ ਚੀਜ਼ਾਂ ਦਾ ਸ਼ਿਕਾਰ ਹੁੰਦੇ ਸਰਕਾਰ ਦੀਆਂ ਇਹਨਾਂ ਜੋ ਬਹੁਤ ਵਧੀਆ ਨੀਤੀਆਂ ਲੀਆਂ ਵੀ ਫਾਇਦਾ ਨਹੀਂ ਚੁੱਕ ਬਾਰੇ ਪਰਮੇਸ਼ਵਰ ਹਾੜਾ ਖਾਲਾ ਖਾਲਾ ਬੇੜਾ ਜਿੰਨੇ ਕਿਤੇ ਮਜਾ ਆਇਆ ਖਾਣੀਆਂ ਆ ਅੱਜ ਦੇਖੋ ਜੀ ਆਹ ਤਿੰਨ ਪਰਿਵਾਰਾਂ ਦੇ ਘਰ ਹੈ ਜਿਹੜਾ ਪੰਜਾਂ ਪਿੰਡਾਂ ਦਾ ਪਾਣੀ ਆ ਇੱਥੋਂ ਦੀ ਲੰਗਦਾ ਵਾ ਜੀ ਇਹਦੀ ਕਿਹ ਹੈ ਦੋ ਪਿੰਡਾਂ ਦੀ ਸਾਂਝੀ ਰਕਬਾ ਹੋਣ ਕਰਕੇ ਜਾਂ ਸਾਂਝੀ ਆਬਾਦੀ ਹੋਣ ਕਰਕੇ ਵੀ ਸਾਰ ਨਹੀਂ ਲਈ ਜਾ ਰਹੀ ਬਹੁਤ ਲੰਮੇ ਸਮੇਂ ਤੋਂ ਇੱਕ ਘਰਾਂ ਦੇ ਵਿੱਚ ਪਾਣੀ ਪੈ ਗਿਆ ਇਹਨਾਂ ਦੀਆਂ ਛੋਟੇ-ਛੋਟੇ ਬੱਚੇ ਬੱਚੀਆਂ ਨੇ ਉਹ ਬਾਹਰ ਕੱਢ ਕੇ ਬਹੁਤ ਮੁਸ਼ਕਲ ਤੋਂ ਵੀਡੀਓ ਹੈਗੀ ਨਹੀਂ ਬਹੁਤ ਮੁਸ਼ਕਲ ਬਾਹਰ ਕੰਡੇ ਨੇ ਆ ਮੇਨ ਇਹਨਾਂ ਦੇ ਘਰਾਂ ਦੇ ਉੱਤੋਂ ਵੀ ਲੰਗਦੀਆਂ ਲੰਗਦੀਆਂ ਪਈਆਂ ਥਾਂ-ਥਾਂ ਦੇ ਜਿਹੜੇ ਪੋਲ ਆ ਬੈਠ ਗਏ ਨੇ 11 ਕੇ ਵੀ ਦੋ ਲੰਗਦੀਆਂ ਨੇ 24 ਘੰਟੇ ਵਾਲੀ ਵੀ ਤੇ ਆਪਣੀ ਮੋਟਰਾਂ ਵਾਲੀ ਵੀ ਇਹ ਦੇ ਉਪਰੋਂ ਦੀ ਲੰਗਦੀਆਂ ਪਈਆਂ ਨੇ ਬਹੁਤ ਮੁਸ਼ਕਲ ਹਮਾਂ ਜੀਆਂ ਨੂੰ ਬਚ ਬਚਾ ਕੇ ਕੱਢਿਆ ਗਿਆ ਵਾ ਇੱਥੋਂ ਦੀ ਇੱਕ ਉਹ ਬਾਹਰ ਧਰਮਸ਼ਾਲਾ ਦੇ ਵਿੱਚ ਬਿਠਾ ਲਿਆ ਵਿਚਾਰੇ ਸਾਰਾ ਰਾਸ਼ਨ ਉਸ ਨੇ ਇਨਾਂ ਦਾ ਵੀ ਖਰਾਬ ਹੋ ਰਿਹਾ ਜੀ ਆਇਆ ਮੜਾ ਇਧਰ ਤੋਂ ਟ੍ਰਾਂਸਪੋਰਟ ਵੱਢ ਚਲਾਇਆ